ਦੋਸਤੋ, ਪੇਂਡੂ ਆਸਟ੍ਰੇਲੀਆ ਦੇ ਜਿਹੜਾ ਐਪੀਸੋਡ 2 ਤੇ ਉਹਦਾ ਪਾਰਟ 3 ਦੇ ਵਿੱਚ ਅਸੀਂ ਜਸਵਿੰਦਰ ਸਿੰਘ, ਜਿਹੜੇ ਕਿ ਰਿਵਰਲੈਂਡ ਦੇ ਵਿੱਚ ਅੱਜ ਕੱਲ੍ਹ ਖੇਤੀ ਕਰ ਰਹੇ ਆ, ਉਹਨਾਂ ਦਾ ਜਿਹੜੇ ਉਹਨਾਂ ਦੇ ਕੰਮਕਾਰ ਦੇ ਤਰੀਕੇ, ਉਹਨਾਂ ਦੀ ਰਹਿਣੀ ਸਹਿਣੀ ਤੇ ਉਹਨਾਂ ਦਾ ਜਿਹੜਾ ਤਜਰਬੇ ਤੁਹਾਡੇ ਨਾਲ ਸਾਂਝੇ ਕੀਤੇ ਸਨ। ਇਸ ਸੀਰੀਅਲ ਨੂੰ ਦੇਖਣ ਤੋਂ ਬਾਅਦ ਬਹੁਤ ਸਾਰੇ ਸੱਜਣਾ ਮਿੱਤਰਾਂ ਦੇ ਜਿਹੜੇ ਜਗਿਆਸੂ ਸਵਾਲ ਆਏ, ਉਹਨੂੰ ਜੇ ਇੱਕ ਕਾਮਨ ਸਵਾਲ ਮੰਨਿਆ ਜਾਵੇ ਤਾਂ ਉਹ ਇਹ ਸੀ ਵੀ ਉਹਨਾਂ ਨੇ, ਜਸਵਿੰਦਰ ਸਿੰਘ ਨੇ ਬੜੀ ਤਰੱਕੀ ਕੀਤੀ। 1986 ਦੇ ਵਿੱਚ ਉਹ ਇੱਕ ਜਿਹੜਾ ਬੈਗ ਲੈ ਕੇ ਘਰੋਂ ਨਿਕਲੇ ਸਨ, ਉਹ ਵੀ ਕੱਚੇ ਤੌਰ ਦੇ ਉੱਤੇ, ਤਾਂ ਉਹ ਅੱਜ ਆਉਂਦੇ ਆਉਂਦੇ 2014, ਤਕਰੀਬਨ 28 ਕੁ ਵਰ੍ਹੇ, 28 ਵਰਿਆਂ ਦੇ ਵਿੱਚ ਉਹਨਾਂ ਨੇ ਜਿਹੜਾ ਆਪਣਾ ਸਾਮਰਾਜ ਖੜ੍ਹਾ ਕੀਤਾ। ਜੇ ਸਾਮਰਾਜ ਦੀ ਗੱਲ ਕਰੀਏ ਤਾਂ ਅੱਜ ਅਸੀਂ ਦੇਖ ਸਕਦੇ ਹਾਂ 6 ਟਰੈਕਟਰ, ਅੰਗੂਰ ਦੀ ਜਿਹੜੀ ਹਾਰਵੈਸਟਿੰਗ ਦੀ ਮਸ਼ੀਨ, 100 ਕਿੱਲੇ ਦੇ ਨੇੜੇ ਖੇਤੀ, ਉਹਨਾਂ 'ਚ ਸਾਰੇ ਖੇਤਾਂ ਦੇ ਵਿੱਚ ਅੱਡੋ ਅੱਡ ਘਰ, ਬਹੁਤ ਸਾਰੀਆਂ ਗੱਡੀਆਂ, ਬਹੁਤ ਸਾਰੇ ਜਿਹੜੇ ਸੰਦ, ਇਹ ਸਾਰੀਆਂ ਚੀਜ਼ਾਂ ਜਸਵਿੰਦਰ ਸਿੰਘ ਨੇ ਇੱਥੇ ਆ ਕੇ ਬਣਾਈਆਂ, ਕਿਉਂਕਿ ਘਰੋਂ ਤਾਂ ਉਹ ਇੱਕ ਸਿਰਫ ਬੈਗ ਲੈ ਕੇ ਚੱਲੇ ਸਨ। ਸੋ ਸਾਡੇ ਮਨ 'ਚ ਇੱਕ ਸਵਾਲ ਉੱਠਦਾ ਵੀ ਵਿਦੇਸ਼ ਦੇ ਵਿੱਚ ਫਿਰ ਇਹਦਾ ਮਤਲਬ ਵੀ ਬੜੇ ਸੌਖਾ ਕਾਮਯਾਬ ਹੋਣਾ ਤੇ ਬੜੀ ਛੇਤੀ ਬੰਦਾ ਅਮੀਰ ਹੋ ਜਾਂਦਾ। ਇਹ ਗੱਲ ਨਹੀਂ ਹੈ ਦੋਸਤੋ। ਜਿਹੜਾ ਹਰ ਚੀਜ਼ ਦੇ ਦੋ ਪਹਿਲੂ ਹੁੰਦੇ ਆ, ਜਿਹੜਾ ਦੂਜਾ ਪਹਿਲੂ ਆ ਜੇ ਤੁਸੀਂ ਉਹਨੂੰ ਜਾਣੋਗੇ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਵੀ ਜਸਵਿੰਦਰ ਸਿੰਘ ਇਸ ਮੁਕਾਮ ਤੇ ਜੇ ਅੱਜ ਪਹੁੰਚਿਆ ਤਾਂ ਉਹਦੇ ਪਿੱਛੇ ਸਖਤ ਮਿਹਨਤ ਆ। ਤੁਸੀਂ ਅੱਜ ਵੀ ਜੇ ਨੋਟ ਕਰੋਗੇ, ਅੱਜ ਜੇ ਜਸਵਿੰਦਰ ਸਿੰਘ ਇਸ ਮੁਕਾਮ ਤੇ ਪਹੁੰਚ ਗਿਆ, ਪਰ ਫਿਰ ਵੀ ਉਹਨਾਂ ਨੇ ਕੰਮ ਕਰਨਾ ਨਹੀਂ ਛੱਡਿਆ। ਉਹਨਾਂ ਦੇ ਅੱਜ ਵੀ ਕੋਈ ਵੀ ਨੌਕਰ ਨਹੀਂ ਲੱਗਿਆ ਹੋਇਆ, ਉਹ ਖੇਤ ਦੇ ਵਿੱਚ ਉਹਨਾਂ ਦੇ ਕੋਈ ਸੀਰੀ ਨਹੀਂ, ਘਰ ਦੇ ਵਿੱਚ ਉਹਨਾਂ ਦੇ ਕੋਈ ਸਫਾਈ ਤੇ ਨਹੀਂ ਲੱਗਿਆ ਹੋਇਆ। ਸਾਰੇ ਕੰਮ ਉਹ ਤੇ ਉਹਨਾਂ ਦਾ ਪਰਿਵਾਰ ਆਪ ਕਰਦੇ ਆ ਤੇ ਬੜੀ ਮਿਹਨਤ ਅੱਜ ਵੀ ਕਰਦੇ ਆ। ਇਹੀ ਚੀਜ਼ ਦਾ ਫਰਕ ਆ ਜੀ ਵਿਦੇਸ਼ ਦੀ ਜ਼ਿੰਦਗੀ ਦਾ ਤੇ ਭਾਰਤ ਦੀ ਜ਼ਿੰਦਗੀ ਦਾ। ਭਾਰਤ ਦੇ ਵਿੱਚ ਅਸੀਂ ਸਿਰਫ ਉਲਾਂਭੇ ਗਿਲੇ ਸ਼ਿਕਵੇ ਦਿੰਨੇ ਆ ਵੀ ਅਸੀਂ ਕਾਮਯਾਬ ਨਹੀਂ ਹੋ ਰਹੇ। ਕਾਮਯਾਬ ਅਸੀਂ ਹੋ ਵੀ ਜਾਂਦੇ ਹਾਂ ਤਾਂ ਪਹਿਲਾ ਕੰਮ ਸਾਡਾ ਹੁੰਦਾ ਕੰਮ ਛੱਡ ਦਿਓ। ਸੋ ਜੇ ਕੰਮ ਛੱਡ ਕੇ ਤੁਸੀਂ ਜ਼ਿੰਦਗੀ ਦੇ ਵਿੱਚ ਨਹੀਂ ਕਾਮਯਾਬ ਹੋ ਸਕਦੇ, ਤੁਸੀਂ ਕੰਮ ਕਰਨ ਦੀ ਜਿਗਿਆਸਾ ਰੱਖਦੇ ਹੋ, ਕੰਮ ਕਰਨ ਦੀ ਇੱਛਾ ਰੱਖਦੇ ਹੋ, ਤਾਂ ਵਿਦੇਸ਼ ਤੁਹਾਡਾ ਸਦਾ ਹੀ ਸਵਾਗਤ ਕਰਦਾ ਤੇ ਤੁਸੀਂ ਵੀ ਅਗਲੇ ਜਸਵਿੰਦਰ ਸਿੰਘ ਬਣ ਸਕਦੇ ਹੋ। ਲਓ ਜੀ ਬਾਈ ਜੀ, ਇਹ ਟਰੈਕਟਰ ਨਿਊ ਹਾਲੈਂਡ ਆ, ਜਿਹੜਾ ਕਿ ਸਪਰੇਅ ਪਲਾਂਟ ਤੇ ਹੁਣੇ ਹੁਣ ਸਪਰੇਅ ਕਰਕੇ ਦਿਖਾਈ ਆ। ਇਸ ਟਰੈਕਟਰ ਦੀ ਜਿਹੜੀ ਖਾਸੀਅਤ ਹੈ, 4x4 ਦੇ ਨਾਲ ਨਾਲ 90 ਡਿਗਰੀ ਤੇ ਘੁੰਮਦਾ। ਹੁਣ ਤੁਹਾਨੂੰ ਦਿਖਾਵਾਂਗੇ ਘੁਮਾ ਕੇ ਕਿਵੇਂ 90 ਡਿਗਰੀ ਦੇ ਉੱਤੇ ਘੁੰਮ ਕੇ ਇੱਕ ਲਾਈਨ ਚੋਂ ਦੂਜੀ ਲਾਈਨ ਦੇ ਵਿੱਚ ਹੀ ਜਾ ਸਕਦਾ। ਸੋ ਇਹ ਇਸ ਟਰੈਕਟਰ ਦੀ ਖਾਸੀਅਤ ਆ ਜੀ ਵੀ ਤੁਸੀਂ ਨਾਲ ਦੀ ਲਾਈਨ ਦੇ ਵਿੱਚ ਵੀ ਮੁੜ ਸਕਦੇ ਹੋ, ਹਲਾਂ ਪਾਉਣ ਦੀ ਲੋੜ ਨਹੀਂ, ਸਰਲ ਭਾਸ਼ਾ 'ਚ ਜੀ।
ਲਓ ਜੀ, ਸਲੈਸ਼ਰ ਫੇਰਿਆ ਜਾ ਰਿਹਾ। ਇਹ ਸਲੈਸ਼ਰ ਨਾਲ ਨਾਲ ਜਿੰਨੀਆਂ ਵੀ ਇੱਥੇ ਪ੍ਰੂਨਿੰਗ ਨਾਲ ਕੱਟੀਆਂ ਹੋਈਆਂ ਬੱਲਾਂ, ਉਹਨਾਂ ਨੂੰ ਸਾਰਿਆਂ ਨੂੰ ਸਲੈਸ਼ ਕਰ ਦੂਗਾ ਤੇ ਫਾਲਤੂ ਦਾ ਘਾਹ ਸਲੈਸ਼ ਕਰ ਦੂਗਾ। ਤੇ ਜ਼ਿਆਦਾਤਰ ਸਲੈਸ਼ਰ ਜਿਹੜਾ ਟਰੈਕਟਰ ਕੈਬਨ ਵਾਲੇ ਨਾਲ ਮਾਰਦਾ, ਕਿਉਂਕਿ ਗਰਦ ਪੈਂਦੀ ਆ। ਲਓ ਜੀ ਦੋਸਤੋ, ਅਸੀਂ ਘਰ ਦੇ ਪਿੱਛੇ ਵਾਲੇ ਪਾਸੇ ਆ ਗਏ ਆ। ਤੁਸੀਂ ਦੇਖਿਆ ਯੂਟ ਖੜਾ, ਪੁਰਾਣਾ ਯੂਟ ਆ। ਇਹ ਇੱਕ ਜ਼ਿਮੀਂਦਾਰ ਦਾ ਇੱਥੇ ਬਹੁਤ ਵੱਡਾ ਸਾਥੀ ਆ। ਯੂਟ ਬਿਨਾਂ ਜ਼ਿਮੀਂਦਾਰ ਇੱਥੇ ਖੇਤੀ ਨਹੀਂ ਕਰ ਸਕਦਾ, ਕਿਉਂਕਿ ਕਿਤੇ ਬਾਜ਼ਾਰੋਂ ਕੁਛ ਲਿਆਉਣਾ, ਕਿਤੇ ਰੇਹ ਸਪਰੇਅ ਇਸੇ ਨਾਲ ਚੱਲਦੇ ਆ। ਨਾਲ ਹੀ ਆ ਟੋਟੇ ਬਿਨ ਖੜਾ, ਜਿਹਨੂੰ ਅਸੀਂ ਪਹਿਲਾਂ ਕਿਹਾ ਸੀ, ਇਹ ਇੱਕ ਹਿੱਸਾ ਗਾ ਅੰਗੂਰ ਤੋੜਨ ਵਾਲੀ ਮਸ਼ੀਨ ਦਾ। ਜਦੋਂ ਅੰਗੂਰ ਟੁੱਟਦੇ ਆ, ਪੈਰਲਲ ਨਾਲ ਵਾਲੀ ਲਾਈਨ ਦੇ ਵਿੱਚ ਚੱਲਦਾ ਤੇ ਇਹਦੇ ਵਿੱਚ ਅੰਗੂਰ ਟੁੱਟ ਕੇ ਜਾਂਦੇ ਆ ਤੇ ਫਿਰ ਇਹ ਟਰੱਕ ਦੇ ਵਿੱਚ ਆਟੋਮੈਟਿਕ ਕੰਪਰੈਸਰ ਸਿਸਟਮ ਨਾਲ ਜਾ ਕੇ ਲਿਫਟ ਸਿਸਟਮ ਹੋ ਕੇ ਟਰੱਕ ਦੇ ਵਿੱਚ ਲੋਡ ਹੋ ਜਾਂਦਾ।
ਭਾਜੀ, ਆ ਤੇ ਬੋਰਡ ਕਿਉਂ ਲੱਗਾ ਓਵਰ ਸਾਈਜ਼?
ਇਹ ਓਵਰਸਾਈਜ਼ ਬੋਰਡ ਆ ਜਿਹੜਾ, ਇਹਦਾ ਸਾਈਜ਼ ਆ ਜਿਹੜਾ ਆਮ ਚੀਜ਼ਾਂ ਨਾਲੋਂ, ਨਾਰਮਲ ਨਾਲੋਂ ਵੱਖਰਾ। ਜਦੋਂ ਇਹਨੂੰ ਕਿਤੇ ਰੋਡ ਤੇ ਲਿਜਾਣਾ ਤਾਂ ਇਹ ਇੱਥੋਂ ਦਾ ਇੱਕ ਪ੍ਰੋਟੋਕੋਲ ਆ ਵੀ ਤੁਸੀਂ ਬਿਨਾਂ ਓਵਰਸਾਈਜ਼ ਦੇ ਬੋਰਡ ਦੇ, ਤੇ ਆਹ ਲਾਈਟ ਦੇਖੀ ਹੋਣੀ ਹੈ, ਯੈਲੋ ਲਾਈਟ ਲੱਗੀ ਹੈ, ਇਹ ਫਲੈਸ਼ ਕਰੇ ਬਿਨਾਂ ਤੁਸੀਂ ਇਹਨੂੰ ਰੋਡ ਤੇ ਨਹੀਂ ਚੜਾ ਸਕਦੇ। ਲਓ ਬਾਈ ਜੀ ਨੇ ਉਧਰ ਗੰਨੇ ਦੀ ਮਸ਼ੀਨ ਸੈੱਟ ਕਰ ਲਈ ਹੈ ਜੀ, ਤੇ ਗੰਨਾ ਮਸ਼ੀਨ ਧੋ ਕੇ ਤੇ ਤਾਜ਼ਾ ਗੰਨੇ ਦਾ ਜੂਸ ਅਸੀਂ ਹੁਣ ਪੀਣਾ, ਤੇ ਉਹ ਦੇਖਦੇ ਹਾਂ ਹੁਣ ਬਾਈ ਜੀ ਸਾਨੂੰ ਕਿਹੋ ਜਿਹਾ ਜੂਸ ਪਿਆਉਂਦੇ ਆ ਜੀ।
ਸੇਫਟੀ ਵਾਸਤੇ।
ਰੂਪ, ਮੈਨੂੰ ਤਾਂ ਦੇਖੋ ਲੱਗ ਗਿਆ ਆਨੰਦ ਆ ਗਿਆ। ਹੁਣ ਮੈਨੂੰ ਨਹੀਂ ਪਤਾ ਤੁਹਾਨੂੰ
ਬਿਲਕੁਲ ਭਾਜੀ, ਯਾਦ ਆ ਗਈ ਪਿੰਡ ਦੀ ਪੂਰੀ, ਤੇ ਹੁਣ ਤੇ ਮੇਰਾ ਇੰਡੀਆ ਜਾਣ ਨੂੰ ਜੀ ਕਰਨ ਡਿਆ ਕਿ ਪੰਜਾਬ ਚੱਲੀਏ।
ਤੈਨੂੰ ਕਰਨ ਡਿਆ ਪਰ ਮੇਰਾ ਨਹੀਂ ਨਾ ਡਿਆ। ਤੇ ਉਹ ਗੱਲ ਇਹ ਆ ਵੀ ਆਪਾਂ ਜਿਹੜਾ ਆਨੰਦ ਆਉਣ ਦੇ ਕਈ ਕਾਰਨ ਹੋ ਗਏ ਹਨਾ, ਜਿੱਥੇ ਇੱਕ ਤਾਂ ਪੰਜਾਬੀ ਕਲਚਰ, ਪੰਜਾਬੀ ਦੀਆਂ ਪੁਰਾਣੀਆਂ ਗੱਲਾਂ ਫਰੋਲੀਆਂ ਤੇ ਇੱਕ ਜਾਣਕਾਰੀ ਹਾਸਲ ਕਰੀ, ਤੀਜਾ ਜਿਹੜਾ ਐਂਡ ਤੇ ਗੰਨੇ ਦਾ ਜੂਸ ਪੀਤਾ ਉਹਨੇ ਨਜ਼ਾਰਾ ਲਿਆ ਤਾਂ।
ਹਾਂਜੀ,
ਸੋ ਆਪਾਂ ਹੁਣ ਬਾਈ ਜੀ ਤੋਂ ਲੈਂਦੇ ਹਾਂ ਵਿਦਾ, ਪਰ ਇਹ ਤਾਂ ਮੈਨੂੰ ਲੱਗਦਾ ਵੀ ਇੰਨਾ ਕੁ ਇਹਨਾਂ ਦੇ ਤਜਰਬੇ ਤੇ ਇੰਨਾ ਕੁਛ ਆ ਵੀ ਆਪਾਂ ਇੰਨੇ ਕੁ ਟਾਈਮ ਸਮੋ ਨਹੀਂ ਸਕਦੇ, ਫਿਰ ਕਿਸੇ ਦੇ ਆਪਾਂ ਪੂਰਾ ਪੂਰਾ ਕਰਾਂਗੇ।
ਬਿਲਕੁਲ ਭਾਜੀ। ਨਹੀਂ ਨਹੀਂ ਨਹੀਂ, ਆਪਾਂ ਪੂਰਾ ਐਪੀਸੋਡ ਕਰ ਦੇਂਗੇ ਜੀ।
ਸੋ ਸਾਨੂੰ ਹੁਣ ਇਜਾਜ਼ਤ ਲੈਂਦੇ ਹਾਂ ਜੀ ਅਸੀਂ ਬਾਈ ਜੀ ਤੋਂ। ਸੋ ਬਾਈ ਜੀ, ਬਹੁਤ ਬਹੁਤ ਮਿਹਰਬਾਨੀ ਜੀ, ਤੁਸੀਂ ਸਾਡੇ ਲਈ ਇੰਨਾ ਵਕਤ, ਕੀਮਤੀ ਵਕਤ ਕੱਢਿਆ ਤੇ ਇੰਨੀ ਜਾਣਕਾਰੀ ਦਿੱਤੀ।
ਧੰਨਵਾਦ ਜੀ। ਧੰਨਵਾਦ ਜੀ ਬਹੁਤ ਤੁਹਾਡਾ। ਤੁਸੀਂ ਜਿਹੜਾ ਇਹ ਉਪਰਾਲਾ ਸ਼ੁਰੂ ਕੀਤਾ, ਮਹਾਰਾਜ ਤੁਹਾਨੂੰ ਚੌਗੁਣੇ ਤਰੱਕੀਆਂ ਬਖਸ਼ੇ,
ਬਿਲਕੁਲ ਜੀ, ਇਹ ਭਰਾਵਾਂ ਨਾਲ ਹੀ ਹੈ
ਮਿਹਰਬਾਨੀ।
ਤਾਂ ਜੋ ਕਿਉਂਕਿ ਇਹ ਕੰਮ ਕੋਈ ਹਰ ਕੋਈ ਨਹੀਂ ਕਰ ਸਕਦਾ ਜਿਹੜਾ ਤੁਸੀਂ ਵਿੱਢਿਆ।
ਜੀ।
ਬਸ ਜੀ, ਸਾਡੀ ਡਿਊਟੀ ਲੱਗੀ ਹੈ ਇਹ, ਮਹਾਰਾਜ ਨੇ ਡਿਊਟੀ ਲਾਈ ਆ ਬਸ।
ਤੇ ਬਸ ਇਹ ਤੁਹਾਡੀ ਡਿਊਟੀ ਲੱਗੀ ਆ, ਤੁਸੀਂ ਮਹਾਰਾਜ ਵੱਲੋਂ ਡਿਊਟੀ ਲੱਗੀ ਹੈ, ਨਿਭਾਉਣੀ ਹੈ।
ਸੋ ਜ਼ਰੂਰ ਜੀ, ਮਿਲਦੇ ਹਾਂ ਜੀ।
ਹਾਂਜੀ, ਖਾਲਸਾ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਹ ਮੁਰੇ ਰਿਵਰ ਦੇ ਉੱਤੇ ਅਸੀਂ ਖੜੇ ਹਾਂ ਇਸ ਟਾਈਮ ਤੇ ਅਸੀਂ ਜਾ ਰਹੇ ਹਾਂ ਇਸ ਰਿਵਰ ਦੇ ਦੂਜੇ ਪਾਸੇ ਜਾਣ ਲਈ। ਤੁਸੀਂ ਦੇਖ ਰਹੇ ਹੋਵੋਗੇ ਕੋਈ ਪੁਲ ਨਹੀਂ, ਇਹ ਪੁਲ ਆ ਜਿਹੜਾ ਇੱਕ ਫੈਰੀ ਹੈ ਜੀ, ਤੇ ਇਹ ਫੈਰੀ ਇੱਧਰ ਸਿਰੋਂ ਸਾਨੂੰ ਦੂਜੀ ਆਪਣੀ ਮੰਜ਼ਿਲ ਦੇ ਉੱਤੇ ਲੈ ਜਾਏਗੀ। ਪਰ ਹੁਣ ਇਹਦੀ ਜਿਹੜੀ ਹਿਸਟਰੀ ਆ, ਉਹ ਇਹ ਕਹਿੰਦੀ ਆ ਵੀ ਅੱਜ ਚਾਹੇ ਮੁਲਕ ਕਿੱਡੇ ਵੀ ਵੱਡੇ ਪੁਲ ਉਸਾਰ ਸਕਦੇ ਆ, ਪਰ ਉਹ ਕਹਿੰਦੇ ਵੀ ਸਾਡਾ ਕਲਚਰ ਆ, ਅਸੀਂ ਆਪਦੇ ਕਲਚਰ ਨੂੰ ਸਾਂਭ ਕੇ ਰੱਖਣਾ, ਜਿਹੜੇ ਪੁਰਾਣੇ ਜ਼ਮਾਨੇ 'ਚ ਜਿਹੜੇ ਢੰਗ ਨਾਲ ਅਸੀਂ ਨਦੀ ਪਾਰ ਕਰਦੇ ਸੀ, ਉਸੇ ਢੰਗ ਨਾਲ ਹੀ ਰੱਖਣੀ ਆ। ਸੋ ਇਸ ਮੁਰੇ ਰਿਵਰ ਦੇ ਵਿੱਚ ਸਾਊਥ ਆਸਟ੍ਰੇਲੀਆ ਦੇ ਵਿੱਚ ਤਕਰੀਬਨ 6 ਦੇ ਕਰੀਬ ਜਿਹੜੀਆਂ ਇਹੋ ਜਿਹੀਆਂ ਫੈਰੀ ਹੈ ਜੀ ਬਣੀਆਂ ਹੋਈਆਂ, ਜਿਹਦੇ 'ਚ ਤਕਰੀਬਨ 5-6 ਗੱਡੀਆਂ ਇੱਕ ਪਾਸਿਓਂ ਚੜ੍ਹਾ ਕੇ ਦੂਜੇ ਪਾਸੇ ਲਿਜਾਇਆ ਜਾ ਸਕਦਾ, ਤੇ ਇਹ ਸਰਵਿਸ ਬਿਲਕੁਲ ਫ੍ਰੀ ਆਫ ਕਾਸਟ, ਜਿਹਦੇ 'ਚ ਕੁਝ ਵੀ ਤੁਹਾਡੇ ਤੋਂ ਚਾਰਜ ਨਹੀਂ ਕੀਤਾ ਜਾਂਦਾ ਤੇ 24 ਘੰਟੇ ਚੱਲਦੀ ਆ। ਸੋ ਇੱਕ ਬਹੁਤ ਵਧੀਆ ਜਿਹੜਾ ਇਹਨਾਂ ਨੇ ਆਨੰਦਦਾਇਕ ਜਿਹੜਾ ਇੱਕ ਮਾਹੌਲ ਕ੍ਰੀਏਟ ਹੁੰਦਾ ਜਦੋਂ ਤੁਸੀਂ ਇਹ ਐਡੀ ਮੁਰੇ ਰਿਵਰ ਦੀ ਹਿੱਕ ਦੇ ਉੱਤੋਂ ਦੀ ਦੂਜੇ ਪਾਸੇ ਜਾਂਦੇ ਹੋ। ਸੋ ਉਹੀ ਨਜ਼ਾਰਾ ਲੈਂਦੇ ਹਾਂ ਜੀ ਤੇ ਦੂਜੇ ਪਾਸੇ ਦਾ ਜਾ ਕੇ ਮਾਹੌਲ ਦੇਖਦੇ ਹਾਂ। ਲਓ ਜੀ ਦੋਸਤੋ, ਚੱਲਦੇ ਚਲਾਉਂਦੇ ਅਸੀਂ ਪਹੁੰਚ ਚੁੱਕੇ ਹਾਂ ਲਰੁਪ। ਇਹ ਵੀ ਰਿਵਰਲੈਂਡ ਦਾ ਇੱਕ ਹਿੱਸਾ, ਇੱਕ ਛੋਟਾ ਜਿਹਾ ਟਾਊਨ ਆ, ਬਹੁਤ ਥੋੜ੍ਹੀ ਆਬਾਦੀ ਆ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਪਰ ਜਿਹੜੀ ਇਹਦੀ ਲੋਕੇਸ਼ਨ ਆ ਉਹ ਮੈਂ ਦੱਸ ਦਿਆਂ ਵੀ ਵਿਕਟੋਰੀਆ ਦਾ ਬਾਰਡਰ ਇੱਥੋਂ ਬਾਂਹ ਪਹੁੰਚਦੀ ਆ, ਐਂ ਕਹਿ ਸਕਦੇ ਹਾਂ ਅਸੀਂ ਵੀ ਬਹੁਤ ਨੇੜੇ ਵਿਕਟੋਰੀਆ ਦਾ ਬਾਰਡਰ ਇੱਥੋਂ ਸਟਾਰਟ ਹੋ ਜਾਂਦਾ ਜੀ। ਤੇ ਮਲਡੂਰੇ ਨੂੰ ਇੱਥੋਂ ਜਿਹੜਾ ਰਾਹ ਜਾਂਦਾ, ਜੇ ਕਹਿ ਸਕੀਏ ਤਾਂ ਇੱਥੋਂ ਦੀ ਮੈਲਬਰਨ ਨੂੰ ਵੀ ਜਾਇਆ ਜਾ ਸਕਦਾ, ਐਡੀਲੇਡ ਨੂੰ ਮੈਲਬਰਨ ਦਾ ਇੱਕ ਰਾਹ ਇਹ ਵੀ ਆ। ਇਸ ਦੌਰਾਨ ਜਿਹੜਾ ਇਸ ਏਰੀਏ ਦੇ ਵਿੱਚ ਬਹੁਤ ਸਾਰੇ ਸਾਡੀਆਂ ਜਿਵੇਂ ਪੰਜਾਬੀ ਫੈਮਲੀਜ਼ ਰਿਵਰਲੈਂਡ 'ਚ ਰਹਿੰਦੀਆਂ, ਉਹਨਾਂ ਦੇ ਵਿੱਚੋਂ ਇੱਕ ਫੈਮਿਲੀ ਹੈ ਜਿਹੜੀ ਇਹ ਇੱਥੇ ਲਰੂਪ ਦੇ ਵਿੱਚ ਇੱਥੇ ਰਹਿੰਦੇ ਆ, ਤੇ ਉਹ ਨੇ ਸਰਦਾਰ ਸਰੂਪ ਸਿੰਘ ਜੌਹਲ, ਜਿਹੜੇ ਕਿ ਸਾਡੇ ਨਾਲ ਹੁਣ ਹਾਜ਼ਰ ਨੇ। ਸੋ ਪਹਿਲਾਂ ਤਾਂ ਸਵਾਗਤ ਆ ਤੁਹਾਡਾ, ਤੇ ਫਿਰ ਤੁਸੀਂ ਪਹਿਲਾਂ ਚਾਨਣਾ ਪਾਓ ਵੀ ਪੰਜਾਬ ਤੋਂ ਤੁਸੀਂ ਕਿਹੜੀ ਜਗ੍ਹਾ ਤੋਂ?
ਪਹਿਲਾਂ ਤਾਂ ਗੱਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਇਹ ਕੋਸ਼ਿਸ਼ ਕੀਤੀ ਆ ਸੁਨੇਹਾ ਪਹੁੰਚਾਉਣ ਦੀ ਆਪਣੇ ਵਤਨ ਦੇ ਜਿਹੜੇ ਆਪਣੇ ਯੰਗਸਟਰ ਇਸ ਵੇਲੇ ਬੈਠੇ ਆ, ਚਾਹੁੰਦੇ ਆ ਬਾਹਰ ਆਉਣਾ, ਅਤੇ ਤੁਹਾਡੀ ਕੋਸ਼ਿਸ਼ ਦਾ ਇਹ ਫਲ ਲੱਗੂਗਾ।
ਜੀ ਜੀ
ਅਤੇ ਇਹ ਜੇ ਆਪਾਂ ਸ਼ੁਰੂਆਤ ਕਰੀਏ, ਜਿਵੇਂ ਇਹਨਾਂ ਯੰਗਸਟਰਾਂ ਦੀ ਹੈਗੀ ਆ ਇੱਕ ਵੀ ਬਾਹਰ ਆਉਣ ਦੀ ਉਮੀਦ ਹੈਗੀ, ਇਸੇ ਤਰ੍ਹਾਂ ਮੇਰੀ ਵੀ ਉਮੀਦ ਸੀ ਕਾਲਜ ਤੋਂ ਬਾਅਦ ਮੈਂ ਵੀ ਬਾਹਰ ਜਾਵਾਂ।
ਜੀ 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 ਜੀ।
ਤਾਂ ਸੋ ਸਬੱਬ ਬਣਿਆ ਮੇਰਾ, ਇਹ ਬਾਹਰ ਆਏ 1980 ਦੇ ਵਿੱਚ।
ਹੂੰ ਹਾਂਜੀ।
ਅਤੇ ਕੋਈ ਚੈਲੰਜ ਵੀ ਹੁੰਦੇ ਨੇ ਜਦੋਂ ਬੰਦਾ ਆਉਂਦਾ ਬਾਹਰ, ਅਤੇ ਚੈਲੰਜ ਇਹ ਸੀ ਵੀ ਆਪਣਾ ਘਰ, ਸਿਰ 'ਤੇ ਛੱਤ ਚਾਹੀਦੀ ਅਤੇ ਆਪਣਾ ਕੰਮ ਹੋਵੇ, ਜੋ ਕਿ ਅਸੀਂ ਪਹਿਲਾਂ ਪਿੱਛੋਂ ਕਰਦੇ ਆਏ ਹਾਂ।
ਜੀ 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 ਜੀ।
ਕਿਉਂਕਿ ਕਾਲਜ ਤੋਂ ਬਾਅਦ ਮੈਂ ਵੀ ਫਾਰਮਿੰਗ ਲੱਗ ਪਿਆ ਕਰਨ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ।
ਹਾਂਜੀ ਹਾਂਜੀ।
ਐਗਰੋ ਸਰਵਿਸ ਸੈਂਟਰ ਸੀਗਾ, ਬਿਜ਼ਨਸ ਵੀ ਸੀ।
ਹੂੰ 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 ਹੂੰ।
ਸੋ ਜਦੋਂ ਮੈਂ ਇੱਥੇ ਆਇਆ ਅਤੇ ਇੱਥੇ ਆਣ ਕੇ ਜੇ ਦੇਖਿਆ ਵੀ ਹਾਰਡ ਕੰਮ ਕਰਨਾ ਪੈਣਾ, ਅਤੇ ਉਹ ਮੈਂ ਉਸ ਚੈਲੰਜ ਨੂੰ ਕਬੂਲ ਕੀਤਾ।
ਜੀ।
ਅਤੇ ਮੈਂ ਅਤੇ ਮੇਰੀ ਮਿਸਿਸ, ਅਸੀਂ ਦੋਨਾਂ ਨੇ ਹਾਰਡ ਵਰਕ ਕੰਮ ਕੀਤਾ ਅਤੇ ਤਕਰੀਬਨ 1.5 ਕੁ ਸਾਲ ਦੇ ਵਿੱਚ ਅਸੀਂ ਆਪਣਾ ਸਿਰ 'ਤੇ ਛੱਤ ਲੈ ਲਈ, ਛੋਟਾ ਜਿਹਾ 22 ਏਕੜ ਦਾ ਫਾਰਮ ਬਣਾ ਲਿਆ।
ਹੂੰ। ਜੀ ਜੀ।
ਪਰ ਉਹ ਸਮੇਂ ਸਸਤੇ ਸਨ ਅਤੇ ਪਰ ਉਸ ਵੇਲੇ ਵੇਜਿਸ ਵੀ ਬਹੁਤ ਘੱਟ ਸੀਗੀ।
ਹੂੰ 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 ਹੂੰ
ਸੋ ਮੇਨ ਤਾਂ ਇਹ ਹੋਇਆ ਕਿ ਸੱਤੇ ਦਿਨ ਕੰਮ ਕਰਕੇ, 10 ਦਸ 12-12 ਘੰਟੇ ਕੰਮ ਕਰਕੇ, ਸੰਤਰੇ ਤੋੜ ਕੇ, ਟਮਾਟਰ ਤੋੜ ਕੇ, ਅੰਗੂਰ ਤੋੜ ਕੇ, ਪ੍ਰੂਨਿੰਗ ਕਰਕੇ, ਸਾਰਾ ਕੁਛ ਕਰਕੇ, ਤਾਂ ਹੌਲੀ ਹੌਲੀ ਅਸੀਂ ਸੰਭਵ ਹੋਇਆ ਜੀ।
ਹੂੰ। ਫੇਰ ਸੰਭਵ ਹੋਇਆ ਉਹ। ਤੇ ਇੱਥੇ ਤੁਸੀਂ ਸਭ ਤੋਂ ਪਹਿਲਾਂ ਗੱਲ ਜੇ ਆਪਾਂ ਕਰੀਏ ਵੀ ਤੁਸੀਂ ਦੇਖੋ ਆਸਟ੍ਰੇਲੀਆ ਨੂੰ ਆਏ ਅੱਜ ਤੋਂ ਤਕਰੀਬਨ 35 ਕੁ ਵਰ੍ਹੇ ਹੋ ਗਏ ਇਸ ਗੱਲ ਨੂੰ।
ਹਾਂਜੀ।
35 ਵਰ੍ਹੇ ਇੱਕ ਬਹੁਤ ਵੱਡਾ ਅਰਸਾ ਹੁੰਦਾ। ਤੇ ਤੁਸੀਂ ਆਸਟ੍ਰੇਲੀਆ ਵੱਲ ਹੀ ਕਿਉਂ ਮੂੰਹ ਕਰਿਆ, ਤੇ ਆਸਟ੍ਰੇਲੀਆ ਤੋਂ ਬਾਅਦ ਸਾਊਥ ਆਸਟ੍ਰੇਲੀਆ ਵੱਲ ਹੀ ਕਿਉਂ ਕਰਿਆ, ਤੇ ਸਾਊਥ ਆਸਟ੍ਰੇਲੀਆ ਤੋਂ ਬਾਅਦ ਰਿਵਰਲੈਂਡ ਵੱਲ ਹੀ ਕਿਉਂ ਕੀਤਾ?
ਦਰਅਸਲ ਜੀ, ਜੇ ਸੱਚੀ ਗੱਲ ਦੱਸਾਂ ਤਾਂ ਸਾਨੂੰ ਸਾਡੀ ਮੈਡਮ ਹੀ ਇੱਥੇ ਲੈ ਕੇ ਆਏ ਨੇ।
ਜੀ।
ਉਹਨਾਂ ਤੋਂ ਕੋਈ ਇੱਥੇ ਉਹਨਾਂ ਦੇ ਪਿਤਾ ਜੀ, ਮਾਤਾ ਜੀ, ਪਰਿਵਾਰ ਸਾਰਾ ਇੱਥੇ ਸੀਗਾ, ਪਹਿਲਾਂ ਸੈੱਟ ਸੀਗੇ ਸਾਊਥ ਆਸਟ੍ਰੇਲੀਆ ਦੇ ਵਿੱਚ।
ਪਹਿਲਾਂ ਸੈੱਟ ਸੀ। ਜੀ ਜੀ।
ਅਤੇ ਜੇ ਸ਼ੁਰੂਆਤ ਕਰੀਏ ਤਾਂ ਮੇਰੇ ਜਿਹੜੇ ਫਾਦਰ ਇਨ ਲੋ ਸੀ, ਉਹ ਕੁਈਨਜ਼ਲੈਂਡ ਦੇ ਵਿੱਚ ਸ਼ੂਗਰ ਕੇਨ ਕਟਰ ਸੀਗੇ ਅਤੇ ਉਹਨਾਂ ਨੂੰ ਐਸਥਮਾ ਹੋ ਗਿਆ ਅਤੇ ਉਹਨਾਂ ਨੂੰ ਦੱਸਿਆ ਗਿਆ ਵੀ ਜੇ ਤੁਸੀਂ ਸਾਊਥ ਆਸਟ੍ਰੇਲੀਆ ਵਿੱਚ ਜਾਵੋਗੇ, ਉੱਥੇ ਬਹੁਤ ਵਧੀਆ ਆਬੋ ਹਵਾ ਆ ਅਤੇ ਤੁਸੀਂ ਠੀਕ ਹੋ ਜਾਵੋਗੇ।
ਅੱਛਾ ਜੀ। ਜੀ।
ਇਹੀ ਗੱਲ ਹੋਈ, ਉਹ ਆਏ, ਸਿੰਗਲ ਸੀਗੇ, ਇੱਥੇ ਆਏ, ਉਹਨਾਂ ਦੀ ਸਿਹਤ ਠੀਕ ਹੋ ਗਈ, ਅਸਥਮੇ ਤੋਂ ਰਿਲੀਫ ਮਿਲ ਗਈ।
ਹੂੰ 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 ਹੂੰ।
ਉਹਨਾਂ ਨੇ ਆਪਣੀ ਫੈਮਿਲੀ ਮੰਗਵਾਈ। ਉਸ ਤੋਂ ਬਾਅਦ ਹੌਲੀ ਹੌਲੀ ਮੇਰਾ ਆਉਣਾ ਹੋਇਆ ਅਤੇ ਮੈਨੂੰ ਵੀ ਬਹੁਤ ਵਧੀਆ ਆਬੋ ਹਵਾ ਲੱਗੀ, ਕਿਉਂਕਿ ਮੈਂ ਵੀ ਪੰਜਾਬ ਦੇ ਵਿੱਚ ਕਾਲਜ ਤੋਂ ਬਾਅਦ ਖੇਤੀ ਸ਼ੁਰੂ ਕੀਤੀ ਸੀ ਅਤੇ ਮੈਨੂੰ ਉਹੋ ਜਿਹਾ ਮੌਸਮ ਲੱਗਾ ਅਤੇ ਉਹੋ ਜਿਹੀ ਆਜ਼ਾਦੀ ਮਿਲੀ ਕਿ ਜਦੋਂ ਤੁਸੀਂ ਆਪਣਾ ਆਪ ਕੰਮ ਕਰਦੇ ਆ, ਚਲੋ ਪਹਿਲਾਂ ਤਾਂ ਬਾਹਰ ਕੰਮ ਕਰਨਾ ਹੀ ਪੈਂਦਾ, ਪਰ ਜੇ ਤੁਹਾਡੇ ਕੋਲ ਏਮ ਹੈਗਾ ਵੀ ਤੁਸੀਂ ਕੋਈ ਆਪਣਾ ਕਰਕੇ ਬਣਾਉਣਾ ਅਤੇ ਕਰਨਾ, ਅਤੇ ਫਿਰ ਉਹਦੇ ਵਿੱਚ ਐਫਰਟ ਪਾਉਣੀ ਪੈਣੀ ਹੈ ਅਤੇ ਔਖਿਆਈਆਂ ਵੀ ਆਉਣੀਆਂ ਨੇ।
ਜੀ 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 ਜੀ। ਹੂੰ ਹੂੰ ਹੂੰ। ਜੀ ਜੀ, ਕਰਨਾ ਪੈਂਦਾ। ਹੂੰ।
ਅਤੇ ਇਹ ਬਹੁਤ ਇੰਨੀ ਛੇਤੀ ਸੰਭਵ ਨਹੀਂ ਹੋਇਆ, ਇਹਦੇ ਵਿੱਚ ਸਟਰਗਲ ਬਹੁਤ ਕਰਨੀ ਪਈ, ਕਿਉਂਕਿ ਜਿਵੇਂ ਆਪਣੇ ਪੰਜਾਬ ਦੇ ਵਿੱਚ ਜਿਣਸਾਂ ਦੇ ਭਾਅ ਘੱਟਦੇ ਵੱਧਦੇ ਆ, ਇਸ ਆਸਟ੍ਰੇਲੀਆ ਦੇ ਵਿੱਚ ਵੀ ਬਹੁਤ ਜ਼ਿਆਦਾ
ਜੀ। ਸਟਰਗਲ ਕਰਨੀ।
ਉਤਰਾਅ ਚੜ੍ਹਾਅ ਬਹੁਤ ਜ਼ਿਆਦਾ, ਬਹੁਤ ਛੇਤੀ ਆ ਜਾਂਦਾ ਹੈ।
ਉਤਾਰ ਚੜਾਅ। ਜੀ ਜੀ ਜੀ। ਬਾਈ ਜੀ, ਗੱਲਾਂ ਤਾਂ ਬੜੀਆਂ ਵਧੀਆ ਚੱਲੀ ਜਾਂਦੀਆਂ ਸੀ ਆਪਣੀਆਂ ਦੋਨਾਂ ਦੀਆਂ, ਤੇ ਆਪਣਾ ਤੀਜਾ ਬੰਦਾ ਬੈਠਾ ਐ ਸੁਣੀ ਜਾਂਦਾ ਜਿਵੇਂ ਹੁਣੇ ਇਹਨੇ ਬਲੌਕ ਖਰੀਦਣਾ ਹੁੰਦਾ।
ਠੀਕ।
ਨਹੀਂ ਬਾਈ ਜੀ, ਗੱਲ ਅਸਲ 'ਚ ਇਹੀ ਹੈ ਕਿ ਮੈਂ ਸੋਚ ਰਿਹਾ ਸੀਗਾ ਕਿ ਜੇ ਮੇਰੇ ਵਰਗੇ ਬੰਦੇ ਨੇ, ਅਣਜਾਣ ਬੰਦੇ ਨੇ, ਜਦੋਂ ਖੇਤੀ ਦਾ ਪਤਾ ਹੀ ਕੁਛ ਨਹੀਂ, ਖੇਤੀ ਸ਼ੁਰੂ ਕਰਨੀ ਹੋਵੇ ਤੇ ਉਹਦੇ ਲਈ ਕੀ ਮੁਸ਼ਕਲਾਂ ਆਉਂਦੀਆਂ ਨੇ, ਕੀ ਸ਼ੁਰੂਆਤ ਦੇ ਵਿੱਚ?
ਹਾਂ ਜੀ ਜੀ।
ਮੈਨੂੰ ਲੱਗਦਾ ਨਹੀਂ ਕਿ ਐਡਾ ਆਸਾਨ ਹੋਊਗਾ ਕਿ ਹੁਣ ਜੇ ਮੇਰੇ ਵਰਗਾ ਆ ਕੇ ਇੱਥੇ ਖੇਤੀ ਕਰਨੀ ਸ਼ੁਰੂ ਕਰ ਦੇ ਤੇ ਉਹਦੇ ਲਈ ਕੁਛ ਸਿੱਖਣਾ ਪਊਗਾ ਪਹਿਲੋਂ ਕਿ ਜਾਂ ਫਿਰ ਕੋਈ ਕੁਛ ਐਕਸਪੀਰੀਅੰਸ ਲੈਣਾ ਪਊਗਾ ਕਿਤੋਂ ਜਾਂ ਕਿੱਦਾਂ?
ਐਕਸਪੀਰੀਅੰਸ ਦੀ ਗੱਲ ਇੱਦਾਂ ਵੀ ਪਹਿਲੇ ਤਾਂ ਆਪਾਂ ਵੈਸੇ ਜੇ ਦੇਖੀਏ ਪੰਜਾਬ ਤੋਂ ਜਿਹੜੇ ਆਪਣੇ ਬੰਦੇ ਆਉਂਦੇ ਆ, ਮੋਸਟਲੀ ਆਪਣੀ ਜੋ ਵੀ ਆਉਂਦੇ ਉਹ ਐਗਰੀਕਲਚਰ ਨੂੰ ਬਿਲੋਂਗ ਕਰਦੇ ਨੇ।
ਹਾਂਜੀ।
ਤਕਰੀਬਨ ਸਿਮਲਰ ਹੀ ਉਹੋ ਜਿਹੀ ਤਕਰੀਬਨ ਖੇਤੀਬਾੜੀ ਆ। ਇਹ ਵੱਖਰੀ ਗੱਲ ਵੀ ਉੱਥੇ ਆਪਾਂ ਕਣਕ ਬੀਜਦੇ ਹਾਂ, ਇੱਥੇ ਆਪਾਂ ਅੰਗੂਰ ਬੀਜਦੇ ਹਾਂ।
ਹਾਂਜੀ।
ਇਹ ਥੋੜ੍ਹੀ ਜਿਹੀ ਪੱਕੀ ਖੇਤੀ ਆ, ਪਰ ਇੱਥੇ ਵੀ ਆਪਣੇ ਵੈਜੀਟੇਬਲ ਲੋਕ ਗਰੋ ਕਰਦੇ ਆ।
ਹੂੰ ਹੂੰ।
ਅਤੇ ਜਿਹੜੀ ਹੈਗੀ ਜਾਣਕਾਰੀ ਦੀ ਗੱਲ, ਉਹ ਜਿਹੜੀ ਹੈਗੀ ਆ ਉਹ ਤੁਸੀਂ ਇੱਕ ਦੂਜੇ ਤੋਂ ਤੁਸੀਂ ਲੈਂਦੇ ਆ। ਉਹ ਇੱਦਾਂ ਵੀ ਜਿੱਦਾਂ ਆਪਣੀ ਫੈਮਲੀਆਂ ਹੁੰਦੀਆਂ, ਇੱਕ ਦੂਜੇ ਨਾਲ ਮਿਲਦੇ ਵਰਤਦੇ ਹਾਂ, ਜਾਂ ਜਦੋਂ ਈਵਨ ਅਸੀਂ ਸ਼ਨੀਵਾਰ ਨੂੰ ਗੁਰਦੁਆਰਾ ਸਾਹਿਬ ਵੀ ਜਾਂਦੇ ਹਾਂ,
ਜੀ ਜੀ।
ਜੀ।
ਅਸੀਂ ਸਿਰਫ ਉਹ ਗੁਰਦੁਆਰਾ ਸਾਹਿਬ ਨਹੀਂ ਜਾਂਦੇ, ਅਸੀਂ ਆਪਣੀ ਸੋਸ਼ਲ ਆਪਣੀ ਗੱਲਾਂ ਬਾਤਾਂ ਕਰਨ ਵੀ ਜਾਂਦੇ ਹਾਂ ਵੀ ਕੀ ਬਿਮਾਰੀਆਂ ਚੱਲ ਰਹੀਆਂ, ਕੀ ਦਵਾਈਆਂ ਅਸੀਂ ਵਰਤਣੀਆਂ। ਸੋ ਸਾਡਾ ਉੱਥੇ ਇੱਕ ਕਿਸਮ ਦਾ ਗੁਰੂ ਘਰ ਦੇ ਬਾਅਦ ਦੇ ਵਿੱਚ ਪ੍ਰੋਗਰਾਮ ਤੋਂ ਬਾਅਦ ਅਸੀਂ ਆਪਸ ਵਿੱਚ ਹੀ ਇਹ ਵਿਚਾਰ ਵਟਾਂਦਰਾ ਕਰਦੇ ਹਾਂ। ਬਾਕੀ ਇੱਥੇ ਐਗਰੀਕਲਚਰ ਵਾਲੇ ਬੰਦੇ ਹੈਗੇ ਆ ਜਿਨ੍ਹਾਂ ਨੂੰ ਤੁਸੀਂ ਕਾਲ ਕਰ ਸਕਦੇ ਆ, ਜਾਂ ਜਿਹੜੀਆਂ ਹੈਗੀਆਂ
ਜੀ।
ਸਰਕਾਰ ਵੱਲੋਂ।
ਜੀ।
ਸਰਕਾਰ ਵੱਲੋਂ ਵੀ ਹੈਗੀਆਂ ਅਤੇ ਏਜੰਸੀਆਂ ਵੀ ਹੈਗੀਆਂ ਜਿਹੜੀਆਂ ਤੁਹਾਨੂੰ ਫਰਟੀਲਾਈਜ਼ਰ ਜਾਂ ਪੈਸਟੀਸਾਈਡ ਸਪਲਾਈ ਕਰਦੀਆਂ ਆ, ਉਹ ਆਣ ਕੇ ਤੁਹਾਨੂੰ ਨੌਲੇਜ ਦਿੰਦੇ ਆ
ਉਹਨਾਂ ਦੀ ਨੌਲੇਜ ਦਿੰਦੀਆਂ ਨੇ।
ਜੀ ਜੀ
ਪੂਰੀ।
ਜੀ, ਮਤਲਬ ਇਸ ਦੌਰਾਨ ਫਿਰ ਤੁਹਾਡੀ ਕੋਈ ਟ੍ਰੇਨਿੰਗ ਵਗੈਰਾ, ਜਿੱਦਾਂ ਕਿ ਹੁਣ ਆਪਣੇ ਇੱਥੇ ਕਿਸਾਨ ਨੇ, ਇਹਨਾਂ ਦੀ ਕੋਈ ਟ੍ਰੇਨਿੰਗ ਵਗੈਰਾ ਵੀ ਚੱਲਦੀ ਹੈ ਕਿ ਜਾਂ ਫਿਰ ਇਹ ਸਿਰਫ ਤਜਰਬਿਆਂ ਦੇ ਨਾਲ ਹੀ ਸਾਰਾ ਕੁਝ ਸਿੱਖਦੇ ਕਰਦੇ ਨੇ?
ਜਦੋਂ ਪੁਰਾਣੇ ਜ਼ਮਾਨੇ ਦੇ ਵਿੱਚ ਜਾਂ ਮਤਲਬ ਕਹਿਣ ਦਾ 30 ਸਾਲ ਪਹਿਲਾਂ ਦੀ ਗੱਲ ਕਰਦੇ ਹਾਂ, ਉਦੋਂ ਤਾਂ ਕੋਈ ਟ੍ਰੇਨਿੰਗ ਨਹੀਂ ਸੀਗੀ।
ਜੀ।
ਜੀ।
ਉਦੋਂ ਤਾਂ ਇਹ ਸੀਗਾ ਵੀ ਹਾਂ ਇੱਕ ਦੂਜੇ ਤੋਂ ਸਿੱਖ ਲਿਆ, ਪੁੱਛ ਲਿਆ ਵੀ ਕੀ ਕਰਨਾ ਕੀ ਨਹੀਂ ਕਰਨਾ।
ਹੂੰ ਹੂੰ
ਅਤੇ ਅੱਜ ਕੱਲ੍ਹ ਜਿਉਂ-ਜਿਉਂ ਸਾਇੰਸ ਦਾ ਯੁੱਗ ਵੱਧ ਰਿਹਾ ਆ, ਦਵਾਈਆਂ ਵੱਧ ਰਹੀਆਂ ਅਤੇ ਇਹਦੀ ਪ੍ਰੀਕੋਸ਼ਨ ਬਹੁਤ ਹੋ ਰਹੀਆਂ ਆ।
ਹੂੰ।
ਅੱਗੇ ਕਿਸੇ ਲਾਇਸੈਂਸ ਦੀ ਲੋੜ ਨਹੀਂ ਸੀ ਪੈਂਦੀ,
ਜੀ।
ਓਕੇ।
ਹੁਣ ਜੇ ਤੁਸੀਂ ਦਵਾਈ ਵੀ ਖਰੀਦਣੀ ਤਾਂ ਤੁਹਾਨੂੰ ਲਾਇਸੈਂਸ ਦੀ ਲੋੜ ਪੈਂਦੀ ਆ।
ਬਿਲਕੁਲ ਜੀ, ਹੈਲਥ ਐਂਡ ਸੇਫਟੀ ਦਾ ਜਿੱਦਾਂ ਉਹਨਾਂ ਨੇ ਪੂਰਾ ਧਿਆਨ ਰੱਖਦੇ ਹੋਏ।
ਉਹ ਹਾਂ ਪੂਰਾ ਉਹ ਟ੍ਰੇਨਿੰਗ ਦਿੰਦੇ ਆ, 2 ਜਾਂ 3 ਦਿਨ ਦੀ ਟ੍ਰੇਨਿੰਗ ਹੁੰਦੀ ਆ ਹੈਲਥ ਸੇਫਟੀ ਦੀ।
ਹਾਂਜੀ।
ਫਿਰ ਜਿਹੜੀ ਪੈਸਟੀਸਾਈਡ ਤੁਸੀਂ ਕਿੱਦਾਂ ਹੈਂਡਲ ਕਰਨੀ ਆ, ਉਹਦੀ ਟ੍ਰੇਨਿੰਗ ਹੁੰਦੀ ਆ,
ਜੀ।
ਟਰਾਂਸਪੋਰਟ ਕਿਵੇਂ ਕਰਕੇ ਲਿਜਾਣੀ ਆ।
ਸਾਰਾ ਕੁਛ ਉਹਦੇ ਵਿੱਚੋਂ ਦੱਸਦੇ ਆ।
ਹੂੰ ਹੂੰ।
ਅਤੇ ਈਵਨ ਤੁਸੀਂ ਜੇ ਕੁਛ ਚੀਜ਼ ਵੇਚਦੇ ਆ, ਉਹਦੇ ਲਈ ਵੀ ਲਾਇਸੈਂਸ ਲੈਣਾ ਪੈਂਦਾ ਤਕਰੀਬਨ, ਜਿੱਦਾਂ ਵੀ ਕੀ ਤੁਸੀਂ ਇਹ ਦਵਾਈਆਂ ਵਰਤੀਆਂ।
ਜੀ ਜੀ ਜੀ।
ਅਤੇ ਦੂਸਰਾ ਹੈਗਾ ਤੁਹਾਨੂੰ ਸਾਰਾ ਰਿਕਾਰਡ ਇਹਨਾਂ ਦਿਨਾਂ 'ਚ ਹੁਣ ਰਿਕਾਰਡ ਵੀ ਰੱਖਣਾ ਪੈਂਦਾ ਵੀ ਕਿਹੜੀ ਦਵਾਈ ਕਿੱਦਣ ਵਰਤੀ, ਕਿੰਨੀ ਮਿਕਦਾਰ 'ਚ ਵਰਤੀ।
ਜੀ।
ਅਤੇ ਪੁਰਾਣੇ ਜ਼ਮਾਨੇ 'ਚ ਤਾਂ ਅਸੀਂ ਦਵਾਈ ਵਰਤੀ, ਕੋਈ ਪ੍ਰੋਬਲਮ ਨਹੀਂ ਸੀਗੀ,
ਹੂੰ
ਜੀ।
ਪਰ ਅੱਜ ਕੱਲ੍ਹ ਬਹੁਤ ਜ਼ਿਆਦਾ ਇਸ ਬਾਰੇ ਹੈ। ਪਰ ਇਹਦੇ ਵਿੱਚ ਕੋਈ ਇੰਨੀ ਔਖਿਆਈ ਵਾਲੀ ਗੱਲ ਨਹੀਂ, ਇੱਕ ਦੂਜੇ ਤੋਂ ਪਤਾ ਲੱਗ ਜਾਂਦਾ, ਇਹ ਏਜੰਸੀਆਂ ਹੈਗੀਆਂ ਉਹ ਤੁਹਾਨੂੰ ਦੱਸ ਦਿੰਦੀਆਂ ਨੇ।
ਹੂੰ ਹੂੰ।
ਜੀ।
ਸੋ ਉਹਦੇ ਵਿੱਚ ਕੋਈ ਏਡੀ ਖਾਸ ਮੇਰੇ ਹਿਸਾਬ ਨਾਲ ਤਾਂ ਇਹ ਨਹੀਂ ਮੈਂ ਕਹਿੰਦਾ ਵੀ ਮੈਂ 30 ਸਾਲ ਹੋ ਗਏ, ਪਰ ਇਹ ਇੰਨਾ ਸੌਖਾ, ਇਹਨਾਂ ਕੋਲ ਸੌਖਾ ਵੀ ਨਹੀਂ, ਔਖਾ ਵੀ ਨਹੀਂ, ਪਰ ਚੱਲ ਜਾਂਦਾ ਕੰਮ।
ਮੈਂ ਦੇਖਿਆ ਬਹੁਤ ਸਾਰੇ ਅਸੀਂ ਜਾਂਦੇ ਹਾਂ ਜਦੋਂ ਰੋਜ਼ ਇਹਨਾਂ ਫਾਰਮ ਹਾਊਸ ਦੇ ਤੇ ਸਪੈਸ਼ਲ ਇੱਕ ਜਗ੍ਹਾ ਬਣੀ ਹੁੰਦੀ ਹੈ ਦਵਾਈ ਸਾਂਭਣ ਲਈ, ਇੱਕ
ਬਿਲਕੁਲ ਜੀ ਬਿਲਕੁਲ।
ਹਾਂਜੀ
ਸਟੋਰ ਬਣਿਆ ਹੁੰਦਾ ਇਹ ਵੀ।
ਬੋਰਡ ਲੱਗਾ ਹੁੰਦਾ
ਹਾਂਜੀ
ਹਾਂਜੀ
ਤਕਰੀਬਨ ਹੈਜ਼ ਕੈਮ ਦਾ ਉੱਥੇ। ਹਾਂਜੀ ਹਾਂਜੀ।
ਹਾਂਜੀ ਹਾਂਜੀ, ਉਹ ਤਕਰੀਬਨ ਇਸੇ ਲਈ ਹੈ ਵੀ ਉਹਦਾ ਸਾਰਾ ਰਿਕਾਰਡ ਰੱਖਿਆ ਜਾ ਸਕੇ ਤੇ
ਹਾਂਜੀ ਹਾਂਜੀ
ਜੀ ਜੀ ਬਿਲਕੁਲ।
ਇੱਕ ਟਿਕਾਣਾ ਹੋਵੇ ਸਾਂਭ ਸੰਭਾਲ ਦਾ।
ਤੇ ਦੂਸਰੀ ਗੱਲ ਮੈਂ ਇਹ ਪੁੱਛਣਾ ਚਾਹੁੰਦਾ ਸੀਗਾ ਕਿ ਜਦੋਂ ਨਵਾਂ ਬੰਦਾ ਖੇਤੀ ਸਟਾਰਟ ਕਰਦਾ, ਉਹਦੇ ਕੋਲ ਇੰਨੇ ਸਾਧਨ ਨਹੀਂ ਹੁੰਦੇ ਖੇਤੀ ਦੇ।
ਹਾਂਜੀ ਹਾਂਜੀ
ਉਹ ਸਾਧਨ ਉਹਨੂੰ ਜ਼ਰੂਰੀ ਹੈ ਕਿ ਫਸਟ ਸਟੇਜ 'ਤੇ ਬਾਏ ਕਰਨੇ ਪੈਂਦੇ ਕਿ ਜਾਂ ਫਿਰ ਕੋਈ ਹਾਇਰ ਦਾ ਵੀ ਕੋਈ ਸਿਸਟਮ ਹੁੰਦਾ ਇੱਥੇ?
ਹਾਂਜੀ, ਇੱਥੇ ਹਾਇਰ ਵੀ ਜੀ ਕਰ ਸਕਦੇ ਹਾਂ, ਪਰ ਅਸੀਂ ਤਾਂ ਪੰਜਾਬੀ ਹੈਗੇ ਹਾਂ। ਅਸੀਂ ਤਾਂ ਜਦੋਂ ਕੋਈ ਬੰਦਾ ਸਾਡਾ ਕੋਈ ਗੁਆਂਢੀ ਫਾਰਮ ਲੈਂਦਾ ਤਾਂ ਅਸੀਂ ਵੀ ਕਹਿੰਦੇ ਵੀ ਸਾਲ ਭਰ ਭਾਈ ਸਾਡਾ ਸਮਾਨ ਵਰਤ ਤੂੰ, ਉਹ ਤੋਂ ਬਾਅਦ ਆਪਣਾ ਲੈ ਲਈ।
ਜੀ। ਬਿਲਕੁਲ ਜੀ, ਭਾਈਚਾਰਾ ਇੱਦਾਂ।
ਭਾਈਚਾਰਾ, ਹਾਂ ਹਾਂ
ਹਾਂਜੀ।
ਅਕਸਰ ਹੀ ਸੁਹਾਗੇ ਇੰਡੀਆ 'ਚ ਵੀ ਮੰਗਦੇ ਰਹੇ ਆ।
ਹਾਂ, ਬਸ ਬਸ ਬਸ, ਉਹੀ ਟਰਾਲੀ ਮੰਗ ਲਈ, ਇੱਥੇ ਵੀ ਇੱਥੇ ਆ
ਜੀ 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 ਬਿਲਕੁਲ ਬਿਲਕੁਲ।
ਜੀ
ਕੋਈ ਸਾਰਾ ਕੁਝ ਬਣਾਉਣ ਲਈ ਬਹੁਤ ਟਾਈਮ ਲੱਗਦਾ ਆ।
ਜੀ।
ਬਿਲਕੁਲ ਜੀ ਬਿਲਕੁਲ।
ਅਤੇ ਜਦੋਂ ਕੋਈ ਬੰਦਾ ਨਵਾਂ ਆਉਂਦਾ, ਅਸੀਂ ਉਹਨੂੰ ਸਪੋਰਟ ਦੇਣੀ ਸਾਡਾ ਇੱਕ ਕਿਸਮ ਦਾ ਧਰਮ ਬਣ ਜਾਂਦਾ ਆ ਵੀ ਅਸੀਂ ਉਹਦੀ ਸਪੋਰਟ ਕਰੀਏ, ਉਹਨੂੰ ਖੜ੍ਹਾ ਕਰੀਏ, ਹੌਸਲਾ ਦੇਈਏ ਉਹਨੂੰ।
ਜੀ ਜੀ ਜੀ।
ਸੋ ਹੁਣ ਆਪਾਂ ਗੱਲ ਜਿਹੜੀ ਉੱਥੇ ਚੱਲ ਰਹੀ ਸੀ ਆਪਣੀ, ਤੁਸੀਂ 22 ਏਕੜ ਦੇ ਫਾਰਮ ਤੋਂ ਸਟਾਰਟਿੰਗ ਕੀਤੀ, ਤੇ ਤੁਸੀਂ ਇਹ 22 ਏਕੜ ਦਾ ਫਾਰਮ ਇੱਥੇ ਹੀ ਲਿਆ ਸੀ ਜਾਂ ਕਿਤੇ ਹੋਰ ਸੀ ਉਸ ਟਾਈਮ?
ਹਾਂਜੀ। ਹਾਂ, ਇੱਥੋਂ ਥੋੜ੍ਹੀ ਦੂਰ ਹੈ, 30 ਕੁ ਕਿਲੋਮੀਟਰ ਦੂਰ ਇੱਥੋਂ।
ਹੋਰ ਕਿਸੇ ਟਾਊਨ 'ਚ ਲਿਆ ਸੀ?
ਹਾਂ, ਮੈਂ ਟਾਊਨ ਮੋਨਿਸ਼ ਦਾ ਟਾਊਨ ਸੀ ਉੱਥੇ ਮੋਨਿਸ਼, ਹਾਂਜੀ, ਲਿਆ ਸੀ।
ਮੋਨਿਸ 'ਚ ਲਿਆ ਸੀ। ਅੱਛਾ, ਤੇ ਉਸ ਟਾਈਮ ਤੇ ਜਿਹੜੇ ਟਾਈਮ 'ਚ ਤੁਸੀਂ ਬਲੌਗ ਲਿਆ, ਮੰਨ ਲਓ 35 ਕੁ ਵਰ੍ਹੇ ਪਹਿਲਾਂ, ਉਦੋਂ ਤੇ ਹੁਣ ਦੇ ਜੇ ਏਕੜ ਦੇ ਭਾਅ ਨੂੰ ਲਾਈਏ ਇੱਕ ਜ਼ਮੀਨ ਦਾ ਜਾਂ ਹੋਰ, ਕੀ ਫਰਕ ਆਇਆ?
ਹਾਂਜੀ। ਕੋਈ ਖਾਸ ਫਰਕ ਨਹੀਂ ਹੈਗਾ।
ਅੱਛਾ ਜੀ।
ਇਹ ਵਿੱਚ ਜੇ ਜਦੋਂ ਪ੍ਰਾਈਸਾਂ ਚੜ੍ਹ ਗਈਆਂ ਸੀਗੀਆਂ ਜਿਣਸਾਂ ਦੀਆਂ, ਅਤੇ ਉਦੋਂ ਪ੍ਰਾਈਸ ਵੱਧ ਗਈ ਸੀਗੀ।
ਜੀ।
ਉਦੋਂ 25,000 ਡਾਲਰ ਵੀ ਏਕੜ ਹੋ ਗਿਆ ਸੀਗਾ।
ਇੱਕ ਅੱਛਾ ਜੀ।
ਹੁਣ ਫਿਰ 10-15 ਨੂੰ ਫੇਰ ਹੋ ਗਿਆ, ਜਦ ਕਿ ਉਦੋਂ ਮੈਂ ਲਿਆ ਉਦੋਂ 5,000 ਨੂੰ ਏਕੜ ਸੀਗਾ।
ਜੀ ਜੀ ਜੀ
ਸੋ ਉਹ ਜਿਹੋ ਜਿਹੀ ਤੁਸੀਂ ਪ੍ਰਾਈਸ ਦਿੰਦੇ, ਉਹੋ ਜਿਹੇ ਉਸ ਹਿਸਾਬ ਨਾਲ ਉਹਨਾਂ ਵੇਲਿਆਂ ਵਿੱਚ ਉਨੀ ਪ੍ਰਾਈਸ ਹੁੰਦੀ ਸੀਗੀ, ਅਤੇ ਹੁਣ ਉਹ ਇਸ ਹਿਸਾਬ ਨਾਲ ਆ।
ਜੀ ਜੀ ਜੀ। ਸੋ ਉਹ ਤਾਂ ਗਰੋਥ ਸਾਰੀ ਇੱਕ ਦੂਜੇ ਉਸ ਸਿਸਟਮ ਨਾਲ ਹੀ ਚੱਲਣੀ ਆ।
ਹਾਂਜੀ ਹਾਂਜੀ
ਤੇ ਇੱਕ ਗੱਲ ਜਿਹੜੀ ਹੋਰ ਮੈਂ ਕਹਿਣੀ ਚਾਹੂੰਗਾ ਵੀ ਆਪਾਂ ਜੇ ਹੁਣ ਇੱਕ ਚੀਜ਼ ਦੇਖੀਏ, 35 ਵਰ੍ਹੇ ਦੇਖ ਰਹੇ ਹਾਂ ਇੱਕ ਪਾਸੇ ਤੇ ਦੂਜੇ ਪਾਸੇ ਅਸੀਂ ਦੇਖਣਾ ਇਹ ਵੀ ਤੁਸੀਂ 22 ਕਿੱਲਿਆਂ ਤੋਂ ਸ਼ੁਰੂ ਕੀਤਾ।
ਹਾਂਜੀ।
ਪਹਿਲਾਂ ਤਾਂ ਹੁਣ ਲੇਟੈਸਟ ਦੱਸੋ ਵੀ ਤੁਸੀਂ ਕਿੰਨੇ ਖੇਤੀ ਕਰ ਰਹੇ ਹੋ, ਕਿੰਨੇ ਏਕੜ?
ਰਿਵਰਲੈਂਡ ਦੇ ਵਿੱਚ ਆਪਣੇ ਕੋਲ ਤਿੰਨ ਪੀਸ ਨੇ 50, 52 ਹੈਕਟੇਅਰ ਦੇ ਹਿਸਾਬ ਨਾਲ।
52 ਹੈਕਟੇਅਰ ਜਾਣੀ ਕਿ
ਹਾਂ, ਇਹ ਈਚ ਪੀਸ ਹੈਗਾ, ਜਾਣੀ 375 ਏਕੜ ਦੀ ਹੈਗੀ ਖੇਤੀ।
ਈਚ ਪੀਸ, ਠੀਕ ਆ। 375 ਏਕੜ ਤੁਸੀਂ ਰਿਵਰਲੈਂਡ 'ਚ ਕਰ ਰਹੇ ਹੋ ਤੇ ਐਡਲੇਡ ਦੇ ਲਾਗੇ ਵੀ ਤੁਸੀਂ ਕਰ ਰਹੇ ਹੋ।
ਹਾਂਜੀ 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 ਹਾਂਜੀ, ਉਹ ਵੀ 70 ਕੁ ਏਕੜ ਦਾ ਫਾਰਮ ਉੱਥੇ ਹੈਗਾ।
70 ਏਕੜ ਦਾ ਫਾਰਮ ਉੱਥੇ ਆ।
ਹਾਂ, ਹਾਂਜੀ
ਸੋ ਜੇ ਕਿਹਾ ਜਾਵੇ ਤਾਂ ਹੁਣ ਤੁਸੀਂ 500 ਏਕੜ ਦੇ ਲਾਗੇ ਤਾਗੇ ਦੀ ਵਾਹੀ ਕਰ ਰਹੇ ਹੋ ਪਿਛਲੇ 35 ਸਾਲਾਂ 'ਚ ਆਪਦੀ ਮਿਹਨਤ ਨਾਲ ਇਹ ਆਪਦਾ ਸਾਮਰਾਜ ਖੜਾ ਕੀਤਾ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜੀ ਤੁਸੀਂ ਇੱਥੇ ਫਸਲ ਕਰ ਰਹੇ ਹੋ, ਉਹ ਕੀ ਕੀ ਚੀਜ਼ ਉੱਥੇ ਤੁਸੀਂ ਗਰੋ ਕਰ ਰਹੇ ਹੋ?
ਸ਼ੁਰੂਆਤ ਦੇ ਵਿੱਚ ਤਾਂ <clears throat> ਕਾਫੀ ਕੁਛ ਸੀਗਾ ਵੀ ਜਾਣੀ ਸਾਰਾ ਕੁਛ, ਮਤਲਬ ਵੀ ਅੰਗੂਰ, ਔਰੰਜਿਸ, ਐਪਰੀਕੋਟ, ਪੀਚਸ, ਪੀਚਰੀਨਸ,
ਜੀ
ਹੂੰ ਹੂੰ
ਸਾਰਾ ਕੁਛ, ਮੈਂਡਰੀਨ ਵਗੈਰਾ ਸਾਰਾ ਕੁਛ ਸੀਗਾ।
ਜੀ।
ਹੂੰ
ਅਤੇ ਜਿਉਂ ਜਿਉਂ ਹੁਣ ਲਾਈਫ ਉਮਰ ਵਧੀ ਜਾਂਦੀ ਹੈ ਅਤੇ ਹੁਣ ਇਹ ਕੋਸ਼ਿਸ਼ ਹੁੰਦੀ ਆ ਵੀ ਜਿਹੜੇ 'ਤੇ ਜ਼ਿਆਦਾ ਐਫਰਟ ਕਰਨੀ ਪੈਂਦੀ ਉਹ ਘਟਾ ਦੇਈਏ।
ਜੀ ਬਿਲਕੁਲ ਜੀ।
ਹੂੰ ਹੂੰ
ਅਤੇ ਇਸ ਵੇਲੇ ਮੈਂ ਮੋਸਟਲੀ ਜਿਹੜੀ ਮੈਂ ਅੰਗੂਰਾਂ ਦੀ ਅਤੇ ਸੰਤਰਿਆਂ ਦੀ ਖੇਤੀ ਕਰਦਾ ਹਾਂ।
ਹੂੰ ਹੂੰ।
ਜੀ।
ਤੇ ਐਡੀਲੇਡ ਵਿੱਚ ਉੱਥੇ ਵੀ ਸੇਮ ਹੀ ਜੀ?
ਹਾਂਜੀ, ਉੱਥੇ ਜੀ, ਉੱਥੇ ਅੰਗੂਰਾਂ ਦੀ ਖੇਤੀ ਕਰਦੇ ਹਾਂ ਅਤੇ ਥੋੜ੍ਹਾ ਬਹੁਤਾ ਔਲਿਵ ਦਾ ਕੰਮ ਕਰਦੇ ਹਾਂ।
ਜੀ, ਇੱਕ ਗੱਲ ਮੇਰੇ ਧਿਆਨ 'ਚ ਆਈ ਕਿ ਰਿਵਰਲੈਂਡ ਦੇ ਏਰੀਆ ਦੇ ਵਿੱਚ ਜ਼ਿਆਦਾ ਔਰੇਂਜਸ, ਗ੍ਰੇਪਸ
ਓਲਿਵ ਦਾ
ਹਾਂਜੀ
ਤੇ ਆ ਪੀਚਿਸ ਵਗੈਰਾ ਇਹੋ ਜਿਹੇ
ਸਟੋਨ ਫਰੂਟ ਜਿਹੜੇ।
ਹਾਂਜੀ
ਸਟੋਨ ਫਰੂਟ, ਹਾਂਜੀ, ਮਿਲਦਾ
ਹੂੰ
ਹਾਂਜੀ
ਇੱਥੇ ਜ਼ਿਆਦਾ। ਕ੍ਰੌਪ ਜਿਹੜੀ ਹੈ ਇਹ ਇਸ ਤਰੀਕੇ ਦੇ ਨਾਲ ਦੀ ਹੈ, ਪਰ ਜੇ ਐਡੀਲੇਡ ਦੇ ਆਪਾਂ ਕੋਲੇ ਚੱਲ ਜਾਈਏ, ਉੱਥੇ ਵੈਜੀਟੇਬਲਸ ਵਗੈਰਾ ਵੀ ਕਾਫੀ ਹੁੰਦੀਆਂ।
ਹਾਂਜੀ।
ਹੂੰ
ਇਹ ਕੀ ਰੀਜ਼ਨ ਹੈ? ਲੈਂਡ ਦਾ ਰੀਜ਼ਨ ਹੈ ਕਿ ਜਾਂ ਫਿਰ ਇੰਡਸਟਰੀ ਟ੍ਰੈਂਡ ਹੈ?
ਨਹੀਂ, ਇਸ ਤਰ੍ਹਾਂ ਹੈਗਾ ਜੀ, ਜਿਹੜਾ ਇੱਥੋਂ ਵੀ ਅਸੀਂ ਵੈਜੀਟੇਬਲ ਗਰੋ ਕਰਦੇ ਹਾਂ, ਅਸੀਂ ਵੀ ਕਰਦੇ ਰਹੇ ਹਾਂ।
ਜੀ।
ਹੂੰ
ਇਹਦਾ ਫਰੇਟ ਜ਼ਿਆਦਾ ਪੈ ਜਾਂਦਾ, ਫਿਰ ਉੱਥੇ ਲਿੰਕ ਨਹੀਂ ਹੁੰਦੇ। ਸੋ ਇਸ ਕਰਕੇ ਉੱਥੇ ਇੱਕ ਵਰਜੀਨੀਆ ਏਰੀਆ ਐਡੀਲੇਡ ਦੇ ਲਾਗੇ, ਉੱਥੇ ਸਾਰਾ ਵੈਜੀਟੇਬਲ ਗਰੋ ਹੁੰਦਾ ਹੈ।
ਹੂੰ
ਜੀ।
ਹੂੰ
ਅਤੇ ਜਿਹੜੇ ਏਰੀਏ 'ਚ ਮੇਰੇ ਕੋਲ ਫਾਰਮ ਉੱਥੇ ਹੈਗਾ, ਉਹ ਹਿੱਲ ਦੇ ਵਿੱਚ, ਹਿਲਸ ਵਿੱਚ ਹੈਗਾ ਆ,
ਜੀ।
ਹੂੰ
ਅਤੇ ਉੱਥੇ ਥੋੜ੍ਹਾ ਮੀਂਹ ਜ਼ਿਆਦਾ ਪੈਂਦੇ ਅਤੇ ਉੱਥੇ ਅਸੀਂ ਅੰਗੂਰਾਂ ਦੇ ਜ਼ਿਆਦਾ ਫਾਰਮ ਨੇ।
ਜੀ, ਇਹੋ ਜਿਹੀ ਮਤਲਬ ਕਿ ਕੋਈ ਗੱਲ ਨਹੀਂ ਕਿ ਧਰਤੀ ਦੇ ਵਿੱਚ ਕੋਈ ਕਮੀ ਆ ਕਿ ਇੱਥੇ ਵੈਜੀਟੇਬਲਸ ਨਹੀਂ ਹੋ ਸਕਦੀਆਂ ਜਾਂ ਕੋਈ ਇਹੋ ਜਿਹਾ ਕੋਈ ਰੀਜ਼ਨ ਨਹੀਂ ਹੈ।
ਨਹੀਂ ਨਹੀਂ, ਦੇਖੋ, ਜਿਹੜਾ ਸਾਊਥ ਆਸਟ੍ਰੇਲੀਆ ਜਿੱਥੇ ਆਪਾਂ ਬੈਠੇ ਹਾਂ ਇਸ ਵੇਲੇ ਰਿਵਰਲੈਂਡ ਦੇ ਵਿੱਚ, ਇਹ ਧਰਤੀ ਤਾਂ ਹੈ ਹਲਕੀ ਥੋੜ੍ਹੀ ਜਿਹੀ, ਜਿੱਦਾਂ ਪੰਜਾਬ ਵਾਲੀ ਇੰਨੀ ਜਰਖੇਜ਼ ਨਹੀਂ ਧਰਤੀ ਹੈਗੀ।
ਜੀ।
ਹੂੰ।
ਜੀ।
ਮੌਸਮ ਅਤੇ ਧਰਤੀ ਸਾਰਾ ਰਲਾ ਮਿਲਾ ਕੇ ਅਸੀਂ ਜੋ ਮਰਜ਼ੀ ਇੱਥੇ ਗਰੋ ਕਰ ਸਕਦੇ ਹਾਂ।
ਜੀ।
ਆਹ ਬੜਾ ਗੱਲ ਹੈ, ਇਸ ਸਵਾਲ ਵਾਲੇ ਪਾਸੇ ਮੈਂ ਆਉਣਾ ਚਾਹੂੰਗਾ, ਪਰ ਪਹਿਲਾਂ ਟਾਈਮ ਕਾਫੀ ਹੋ ਗਿਆ ਬ੍ਰੇਕ ਲੈਣ ਦਾ ਆਪਾਂ ਨੂੰ। ਆਪਾਂ ਇੱਕ ਲੈਂਦੇ ਹਾਂ ਬ੍ਰੇਕ ਛੋਟਾ ਜਿਹਾ, ਤੇ ਬ੍ਰੇਕ ਤੋਂ ਬਾਅਦ ਜਿਹੜਾ ਸਾਡਾ ਸਵਾਲ ਹੋਊਗਾ ਉਹ ਇਹੀ ਹੋਊਗਾ ਵੀ ਮੈਂ ਹੈਰਾਨ ਹੁੰਨਾ ਵੀ ਸਾਡੇ ਭਾਰਤ ਦੇ ਵਿੱਚ ਇੱਕ ਸਿਸਟਮ ਆ ਵੀ ਸੇਬ ਆ ਜੰਮੂ ਕਸ਼ਮੀਰ 'ਚ ਹੋਣਗੇ, ਜੇ ਕੋਈ ਕਣਕ ਆ ਉਹ ਪੰਜਾਬ 'ਚ ਹੋਊਗੀ, ਹਰ ਚੀਜ਼ ਦਾ ਵੱਖਰਾ ਉਹ ਆ,
ਹਾਂਜੀ, ਬਿਲਕੁਲ।
ਏਰੀਆ
ਇੱਥੇ ਹਰ ਚੀਜ਼ ਆ। ਸੋ ਇਸ ਚੀਜ਼ ਨੂੰ ਆਪਾਂ ਵਿਸਤਾਰ 'ਚ ਜਾਣਦੇ ਹਾਂ, ਲੈਂਦੇ ਹਾਂ ਇੱਕ ਬ੍ਰੇਕ, ਬ੍ਰੇਕ ਤੋਂ ਬਾਅਦ।
ਜ਼ਰੂਰ। ਜ਼ਰੂਰ।